ਮੋਟਰਸਾਈਕਲ ਚੋਰ ਗਰੋਹ ਦੇ ਜਿਹੜੇ ਮੈਂਬਰਾਂ ਨੂੰ ਕੱਪਚੀ ਤੇ ਐਸ ਐਚਓ ਸਿਵਲ ਲੈਨ ਗੁਰਮੀਤ ਸਿੰਘ ਐਸ ਐਚ ਚੌਕੀ ਇੰਚਾਰਜ ਹੋ ਗਏ ਰਣਜੀਤ ਸਿੰਘ ਤੇ ਉਹਨਾਂ ਨੂੰ ਠੀਕ ਹੈ ਜੀ ਸਰ ਆਜੋ ਜੀ ਤਾੜੀਆਂ ਕੁੱਝ ਨਹੀਂ ਔਰ ਜਿਹੜੇ ਪ੍ਰੋਗਰਾਮ ਕੀ ਹੋਈ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਢੀਲਾ ਭਵਨ ਏਰੀਏ ਚ ਮੋਟਰਸਾਈਕਲ ਤੇ 12 ਤਰੀ ਗਾਰਡਨ ਚ ਮੋਟਰਸਾਈਕਲ ਟੂ व्हीਲਰ ਚੋਰੀ ਹੁੰਦੀਆਂ ਮਾਰਦਾ ਤਾਂ ਹੋ ਰਹੀਆਂ ਸੀ ਜਿਸ ਸੰਬੰਧ ਚ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਸੀ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਐਸਪੀ ਸਿਟੀ ਸਾਹਿਬ ਜੀ ਦੀ ਦਸ਼ਾ ਨਿਰਦੇਸ਼ਾਂ ਹੇਠ ਐਸਐਚਓ ਸਿਵਲਾਈਨ ਗੁਰਮੀਤ ਸਿੰਘ ਤੇ ਸਪੈਸ਼ਲੀ ਇੰਚਾਰਜ ਮਾਡਲ ਟਾਊਨ ਐਸ ਰਣਜੀਤ ਸਿੰਘ ਉਹਨਾਂ ਦੀ ਟੀਮ ਨੇ ਉਹਨਾਂ ਦੀ ਟੀਮ ਨੇ ਇੱਕ ਮੋਟਰਸਾਈਕਲ ਪਹਿਲਾਂ ਸ਼ੱਕ ਦੇ ਆਧਾਰ ਤੇ ਮੁਖਬਰੀ ਦੇ ਆਧਾਰ ਤੇ ਮੋਟਰਸਾਈਕਲ ਦੋ ਚਾਲਕਾਂ ਨੂੰ ਰੋਕਿਆ ਜਿਨਾਂ ਪਾਸੋਂ ਇਹ ਕਚੋਰੀ ਦਾ ਮੋਟਰਸਾਈਕਲ ਸਪਲੈਂਡਰ ਬਰਾਮਦ ਹੋਇਆ ਉਸ ਤੋਂ ਬਾਅਦ ਅੱਗੇ ਫਰਦਰ ਪੁੱਛਗਿੱਛ ਤੇ ਤੇ ਜਦੋਂ ਇਹ 8 ਨਾਲ ਹੋਰ ਸਪਲੈਂਡਰ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ ਕੁੱਲ 9 ਚੋਰੀ ਦੇ ਮੋਟਰਸਾਈਕਲ ਜੋ ਇਹਨਾਂ ਨੇ ਰਜਿੰਦਰਾ ਹਸਪੀਟਲ ਤੇ ਲੀਲਾ ਭਵਨ ਦੇਰੀਚੋਂ ਚੋਰੀ ਕੀਤੇ ਸੀ ਇਹਨਾਂ ਦਾ ਪੁਰਾਣਾ ਕ੍ਰਿਮਿਨਲ ਰਿਕਾਰਡ ਵੀ ਹੈ ਇੱਕ ਦੋਸ਼ੀ ਦੇ ਖਿਲਾਫ ਇਹ ਦੋ ਦੋਸ਼ੀ ਨੇ ਇੱਕ ਵਿਕਾਸ ਕੁਮਾਰ ਇੱਕ ਦੋਸ਼ੀ ਛਲੇਲੇ ਦਾ ਰਹਿਣ ਵਾਲਾ ਤੇ ਇੱਕ ਦੂਸਰਾ ਦੋਸ਼ੀ ਇਹ ਜਿਹੜਾ ਦੂਸਰਾ ਤੋਂ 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 ਮੋਮਾਂਜਰੇ ਦਾ ਜਿਹੜਾ ਰਹਿਣ ਵਾਲਾ ਇਹਨਾਂ ਦੋਵਾਂ ਦੇ ਖਿਲਾਫ ਇੱਕ ਲੜਕੇ ਦੇ ਖਿਲਾਫ ਪਹਿਲਾਂ ਦੋ ਮੁਕੱਦਮੇ ਦਰਜ ਨੇ ਇੱਕ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਆਲਰੇਡੀ ਪਹਿਲਾਂ ਵੀ ਇਹਨਾਂ ਦਾ ਕ੍ਰਿਮਿਨਲ ਰਿਕਾਰਡ ਹੈ ਜਿਸ ਸੰਬੰਧ ਵਿੱਚ ਹੁਣ ਅੱਗੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਪੁਲਿਸ ਰਿਮਾਂਡ ਦੌਰਾਨ ਨੇ ਪੁੱਛਗਿੱਛ ਹੁਣ ਹੋਰ ਅੱਗੇ ਫਰਦਰ ਹੋਰ ਅਹਿਮ ਇਕਸ਼ਾਫ ਤੇ ਹੋਰ ਅਹਿਮ ਪਰੰਦੇਗੀਆਂ ਵੀ ਹੋਣਗੀਆਂ ਇਹ ਕੋਈ ਗਰੋਹ ਦੇ ਮੈਂਬਰ ਹੋਲ ਵੀ ਹੋ ਸਕਦੇ ਨੇ ਕਿ ਇਹ ਦੋਵੇਂ ਕੀ ਦੋ ਬੰਦੇ ਕੀ ਇਹ ਅੱਗੇ ਪੁੱਛਗਿੱਛ ਦਾ ਵਿਸ਼ਾ ਜੀ ਹੁਣ ਪੁੱਛਗਿੱਛ ਅੱਗੇ ਕਲੀਅਰ ਹੋਊਗਾ ਤੰਤਰਾਂ ਦੇ ਰਿਮਾਰਟ ਨਾਲ ਦੀ ਪੁੱਛਗਿੱਛ ਡਿਟੇਲਡ ਪੁੱਛਗਿੱਛ ਕੀਤੀ ਜਾਊਗੀ ਕਿ ਕਿਹੜੇ ਆਦੀ ਵੀ ਸੀਗੇ ਉਹ ਵੀ ਵੀਰੇ ਨਾਲ ਹੁਣ ਡਾਕਟਰ ਟੈਸਟ ਕਰਾਇਆ ਜਾ ਰਿਹਾ ਜੀ ਜੀ ਆਮਾ 79 ਐਸ ਐਚਓ ਗੁਰਮੀਤ ਸਿੰਘ ਜੀ ਅੱਗੇ ਕਿਹਨੂੰ ਲੁਕਾ ਖਵਾ ਕਰ ਰਹੇ ਵੀਰ ਜੀ ਟਾਇਰ ਉਹ ਟਾਇਰ ਰਣਜੀਤ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਜਿਹੜੇ ਹੈਗੇ ਨੇ ਸਾਡੀ ਸਾਡੀ ਜਿਹੜੀ ਆਉਂਦੀ ਜਰਾ ਉਹ ਉਹਦਾ ਕੰਮ ਵੀ